ਆਹ ਜ਼ਿੰਦਗੀ ਰਹਿ ਗਈ ਲਾਪੀ ਸਿਆਂ, ਜਦੋਂ ਵਿਆਹ ਹੋਣਾ ਸੀ ਜੰਗ ਲੱਗ ਗਈ ਕਣੀ। ਐਂ ਲੱਗਦਾ ਜਿਵੇਂ ਧੁੰਦ ਪਈ ਜਾਂਦੀ ਹੁੰਦੀ ਹੈ। ਕਾਹਦੀ ਸ਼ਰਤ ਲੱਗੀ ਜਾਂਦੀ ਹੈ?
ਇਹ ਦਸ ਰੁਪਏ ਭਿੰਡੀ ਆ ਇਹਦਾ।
ਮੈਂ ਕਿਹਾ ਯਾਰ ਫੋਨ ਲਾ ਬਈ।
ਹਾਂ
ਆਂਦਾ ਮੇਰੇ ਨਾਲ ਮੋਹਣੇ ਦੇ ਘਰੋਂ ਸੀ। ਮੈਂ ਕਿਹਾ ਤੂੰ ਫੋਨ ਲਾਉਣਾ, ਜੇ ਉਹਨੇ ਦਸ ਰੁਪਏ ਕਿਲੋ ਕਹਤਾ ਹਜ਼ਾਰ ਰੁਪਏ ਤੈਨੂੰ ਦੇਊਂਗਾ, ਤੇ ਜੇ ਉਹਨੇ ਜੇ ਉਹਨੇ ਕਹਤਾ ਵੱਧ ਸੀ ਫਿਰ ਤੂੰ ਮੈਨੂੰ ਹਜ਼ਾਰ ਦੇ।
ਹਾਂ ਹਾਂ, ਹਜ਼ਾਰ ਹਜ਼ਾਰ ਦੀ ਸ਼ਰਤ ਹੈ।
ਐਵੇਂ ਝੂਠ ਮਾਰਨਾ ਕੀ।
ਇਹ ਆਦਾ ਵੀ ਭਿੰਡੀ ਦਸ ਰੁਪਏ ਹੈ ਮੰਡੀ 'ਚ ਨਾ,
ਤੋਰੀ ਦਸ, ਟਿੰਡੇ ਵੀ ਦਸ, ਕੱਦੂ ਵੀ ਦਸ, ਟਮਾਟਰ ਵੀ ਦਸ,
ਤੋਰੀ ਦਸ, ਤੋਰੀ ਦਸ।
ਤੋਰੀ ਦਸ ਰੁਪਏ।
ਤੋਰੀ ਵੀ ਦਸ।
ਇਹ ਕੋਈ ਇਹਨੂੰ ਸਾਈਡ ਦਾ ਨਹੀਂ, ਕੋਈ ਟਾਇਰ ਲੈ ਜੇ ਤਾਂ ਤਾਂ ਵੀ ਨਹੀਂ ਪਤਾ ਲੱਗਦਾ।
ਹਾਂ, ਅੱਛਾ
ਆਂਦਾ ਕਿਹਦਾ ਟਾਇਰ ਲੈ ਗਿਆ, ਲਿਆ ਹੁੰਦਾ ਆਪ ਤੇ ਪੀਟਰ ਦਾ।
ਅੱਛਾ, ਜਦੋਂ ਕੋਲ ਦੀ ਲੰਘੇ ਟਾਇਰ।
ਆਹੋ।
ਤੂੰ ਲਾ ਕੇ ਸ਼ਰਤ ਫਿਰ ਯਾਰ, ਹਜ਼ਾਰ ਰੁਪਈਆ ਤਾਂ ਬਣ ਜੂ ਜਾਂ ਉੱਡ ਜੂ।
ਲਾ ਮੈਂ ਤਾਂ ਆਖੀ ਨਾ ਫੋਨ ਲਾਉਣਾ ਤਾਂ ਮੋਹਣੇ ਦਾ ਨੰਬਰ ਹੈਗਾ ਮੇਰੇ ਕੋਲ।
ਹਾਂ
ਤੋਰੀ ਦੀ, ਕੱਦੂ ਦੀ, ਟਮਾਟਰ ਦੀ ਤੇ ਤੋਰੀਆਂ ਦੀ, ਟਿੰਡੇ ਦੀ, ਇਹਨਾਂ ਦੀ ਸ਼ਰਤ ਲਾਉਣਾ ਹੈ।
ਹਾਂ ਹਾਂ,
ਭਿੰਡੀ ਦੀ ਲਾ, ਭਿੰਡੀ ਦੀ।
ਤੋਰੀ ਦੀ ਵੀ ਲਾ ਲਾ ਯਾਰ।
ਰੋਜ਼ ਦੀ ਵੀ ਦਿਖਾ ਦੇ।
ਤੋਰੀ ਦਸ ਰੁਪਏ ਚੱਲਾ ਯਾਰ।
ਹਾਂ ਲਾ ਲਾ, ਤੋਰੀ ਦੀ ਵੀ ਲਾ ਲਾ।
ਆਹ ਸ਼ਰਤ ਚੱਲ ਹਜ਼ਾਰ ਰੁਪਏ ਉਹਦਾ ਵੀ ਚੱਲ ਆ ਗਿਆ, ਹਜ਼ਾਰ ਰੁਪਏ ਉਹਦਾ ਵੀ ਚੱਲ।
ਹੁਣੇ ਮੋਹਣ ਦੇ ਪਏ। ਚਲੋ ਚੱਲਦੇ ਆ ਹੁਣ ਅੱਡੇ ਕਣੀ।
ਇਹ ਰਗੜੇ ਜਾਓ ਤੁਸੀਂ।
ਕੌਣ ਜਮਾ ਨਹੀਂ ਲੱਗਣੇ ਜਾਂਦੇ।
ਚੱਲ ਅਸੀਂ ਰਗੜੇ ਜਾਵਾਂ।
ਹਾਂ।
ਤੂੰ ਸ਼ਰਤ ਲਾਇਆ, ਰਗੜੇ ਜਾਣਗੇ ਉਹ ਰਗੜੇ ਜਾਣਗੇ। ਓਏ ਬੂਟਿਆਂ ਨੂੰ ਪਾਣੀ ਪੂਣੀ ਪਾਇਆ ਕਰੋ, ਇਹਨਾਂ ਨੂੰ ਵੀ ਪਾਣੀ ਬਹੁਤ ਜ਼ਰੂਰੀ ਹੈ, ਜਿਵੇਂ ਆਪਾਂ ਪੀਂਦੇ ਆ। ਮੈਂ ਕਿ ਡੇਟ ਤੇ ਨਾ ਕਿਤੇ ਮਿਲਣ ਮੁਲਣ ਕਿਸੇ ਨੂੰ, ਕੀ ਪਤਾ ਜਾਂਦਾ ਮੈਂ ਕੋਈ ਯਾਰ ਮਿਲੇਗਾ ਨੂੰ। ਚਲੋ ਜੀ, ਮਲੋਟ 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 ਮਲੋਟ। ਇਹਦਾ ਵੀ ਅੱਡ ਹੀ ਨਜ਼ਾਰਾ ਹੁੰਦਾ ਸੀ, ਤੇ ਨਵਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੋਣਾ ਵੀ ਇਹ ਵੀ ਆਪਣੇ ਚੀਜ਼ਾਂ ਕੰਮ ਆਉਂਦੀਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਆਹ ਆਪਣਾ YouTube channel ਹੈ Charda Punjab Show, ਤੇ Facebook 'ਤੇ ਅੱਜੂਮਾਨ ਦੇ ਨਾਂ 'ਤੇ ਹੈ A Z U M A N। ਸਾਰੇ ਜਾਣੇ ਇਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤੇ ਤੁਹਾਡੇ ਕਮੈਂਟ ਕਰਨਾ, like ਕਰਨਾ ਬਹੁਤ ਹੌਸਲਾ ਮਿਲਦਾ ਹੈ। ਤੇ ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਤੇ ਇੱਦਾਂ ਹੀ ਪਿਆਰ ਕਰਦੇ ਰਹੋ। ਬਾਕੀ ਅੱਜ ਮੌਸਮ ਵੀ ਖਰਾਬ ਦੱਸੀ ਜਾਂਦੇ ਆ, ਵੇਖਦੇ ਹਾਂ ਕੀ ਬਣਦਾ। ਗਰਮੀ ਬਹੁਤ ਵੱਧ ਚੁੱਕੀ ਹੈ, ਤੇ ਫਿਲਹਾਲ ਹੁਣ ਆਪਾਂ ਵੱਧਦੇ ਹਾਂ ਅੱਜ ਦੀ ਖੂਬਸੂਰਤ ਵੀਡੀਓ ਵੱਲ। ਜਿਵੇਂ ਕਿ ਮੈਂ ਦੱਸਿਆ ਵੀ ਗਰਮੀ ਬਹੁਤ ਵੱਧ ਚੁੱਕੀ ਹੈ, ਤੇ ਬੂਟਿਆਂ ਨੂੰ ਪਾਣੀ ਪੂਣੀ ਪਾਇਆ ਕਰੋ, ਇਹਨਾਂ ਨੂੰ ਵੀ ਪਾਣੀ ਬਹੁਤ ਜ਼ਰੂਰੀ ਹੈ, ਜਿਵੇਂ ਆਪਾਂ ਪੀਂਦੇ ਹਾਂ। ਜਿੰਨੀ ਗਰਮੀ ਜ਼ਿਆਦਾ ਹੈ ਉਨਾ ਹੀ ਵੱਧ ਪਾਣੀ ਦੇਣ ਦੀ ਲੋੜ ਹੁੰਦੀ ਹੈ, ਉਹਦੇ ਨਾਲ ਇਹ ਬੂਟੇ ਹਰੇ ਭਰੇ ਰਹਿੰਦੇ ਆ। ਬਾਕੀ ਜਿਹੜੇ ਵੱਡੇ ਦਰੱਖਤ ਆ ਵੱਧ ਤੋਂ ਵੱਧ ਉਹ ਜ਼ਰੂਰ ਲਾਓ, ਭਾਵੇਂ ਇੱਕ ਹੀ ਲਾਓ ਅਤੇ ਉਹਨੂੰ ਪਾਲ ਪੋਸ ਕੇ ਵੱਡਾ ਕਰੋ, ਤਾਂ ਜੋ ਜਿਹੜੇ ਛਾਂ ਵੀ ਦੇਣ ਅਤੇ ਫਲ ਵੀ ਦੇਣ। ਆਹ ਦੇਖੋ ਫਲ ਪੈਣ ਲੱਗ ਗਿਆ, ਤੇ ਹੋਰ ਥੋੜ੍ਹੇ ਸਮੇਂ ਜਾਮਣ ਜਾਮਣਾ ਹੋ ਜਾਣਗੀਆਂ। ਨਾਲੇ ਆਪ ਖਾਓ, ਨਾਲੇ ਭਾਵੇਂ ਠੇਕੇ ਦੇ ਦਿਓ। ਘਰ ਦਾ ਫਰੂਟ ਤੇ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੁੰਦੀ। ਇਹ ਕੰਮ ਤਾਂ ਆਪਾਂ ਕਰ ਹੀ ਸਕਦੇ ਹਾਂ, ਘਰਾਂ 'ਚ ਹਰੇਕ ਦਿਨ ਇੰਨਾ ਥਾਂ ਤਾਂ ਹੈਗਾ ਹੀ ਹੈ। ਵੱਧ ਤੋਂ ਵੱਧ ਬੂਟੇ ਲਾਓ ਜੇ ਗਰਮੀ ਤੋਂ ਬਚਣਾ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜੂ। ਦੁਬਈ ਵਰਗੇ ਦੇਸ਼ਾਂ ਨੇ ਆਪਦੇ ਆਪ ਨੂੰ ਸਹੀ ਕਰ ਲਿਆ, ਉੱਥੇ ਸਮਾਂ ਠੰਡ ਹੋਣ ਲੱਗ ਗਈ ਹੁਣ, ਤੇ ਬਹੁਤ ਵੱਡੇ ਵੱਡੇ ਉਹਨਾਂ ਨੇ ਮਤਲਬ ਜੰਗਲ ਬਣਾਈ ਜਾਂਦੇ ਹੁਣ। ਸ਼ਾਰਜਾਂ 'ਚ ਤੁਸੀਂ ਸਰਚ ਮਾਰਿਓ, ਤੇ ਆਪਣੇ ਸਮਾਂ ਗਰਮੀ ਵੱਧਦੀ ਜਾਂਦੀ ਹੈ, ਇਹ 'ਤੇ ਕੰਟਰੋਲ ਕਰਨਾ ਚਾਹੀਦਾ। ਚਲੋ ਚੱਲਦੇ ਹਾਂ ਹੁਣ ਅੱਡੇ ਕਣੀ। ਵੇਹਣੇ ਬਾਬੇ ਵਰਗੇ ਬੈਠੇ ਆ ਕਿ ਨਹੀਂ ਬੈਠੇ। ਚੰਗੀ ਸੋਚ ਬੰਦੇ ਨੂੰ ਹਮੇਸ਼ਾ ਚੰਗਾ ਰਸਤਾ ਦਿਖਾਉਂਦੀ ਹੈ। ਮੈਂ ਕਿਤੇ ਐਂ ਲਿਖਿਆ, ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਚਲੋ ਜੀ ਚੱਲਦੇ ਹਾਂ। ਬਹੁਤ ਜ਼ਿਆਦਾ ਗਰਮੀ ਹੈ, ਸੂਰਜ ਜਮਾਂ ਐ ਹੋਇਆ ਪਿਆ ਤੱਤਾ ਤੱਤਾ। ਗੰਢੇ ਆ ਗਏ ਜੀ, ਗੰਢੇ ਲੈਣੇ ਆ ਕਿਸੇ ਨੇ, ਇਕੱਲੇ ਵੇਚ ਰਹੇ। ਅੱਛਾ ਜੀ, ਐਂ ਹੁੰਦਾ ਵੀ video ਪਾਈ ਦਾ ਫਾਇਦਾ ਹੈ। ਇੱਕ ਵਾਰੀ ਇਹ ਬੋਰਡ ਟੁੱਟ ਗਿਆ ਸੀਗਾ, ਆਪਾਂ ਪਾਈ ਸੀ video, ਤੇ ਉਦੋਂ ਬਾਅਦ ਮੈਨੂੰ ਪ੍ਰਿੰਸੀਪਲ ਸਰ ਵੀ ਮਿਲੇ ਸੀ, ਫਿਰ ਉਹਦੇ ਬਦੌਲਤ ਸਾਂਭਿਆ ਗਿਆ ਸੀ। ਤੇ ਦੂਰੀ ਵਾਰੀ ਹੁਣ ਮਾਸਟਰ ਵਰਗੇ ਨੇ ਬਹੁਤ ਵਧੀਆ ਤਰੀਕੇ ਨਾਲ ਲਾਇਆ, ਜਿੰਨਾ ਵੀ ਕਹਿ ਦਈਏ। ਹੋਰ ਮਾਤਾ ਠੀਕ ਹੋ? ਨਰੇਗਾ ਦਾ ਕੰਮ ਚੱਲੀ ਜਾਂਦਾ ਹੈ? ਤੇ ਦਿਹਾੜੀ ਦੂੜੀ ਆ ਗਈ ਮਾਤਾ ਕਿ ਨਹੀਂ ਆਈ?
ਵਿੱਚੇ ਆ ਗਏ ਤੇ ਵਿੱਚੇ ਆਈ।
ਨਾਲੇ ਦੇ ਪੈਸੇ ਬਹੁਤ ਚਿਰ ਦੇ ਰੁਕੇ ਵੇ ਆ।
ਨਹੀਂ ਨਹੀਂ, ਵਾਹਵਾ ਵੂਵਾ ਚਿਰ ਤੇ ਤਾਂ ਨਹੀਂ ਆ।
ਹਾਂ
ਹੁਣ ਜਿਹੜੇ ਅਸੀਂ ਝਿੜੀ ਚ ਲਾਏ ਸੀ ਉਹ ਤਾਂ ਆ ਗਏ, ਤੇ ਜਿਹੜੇ ਇੱਥੇ ਲਾਏ ਸੀ ਉਹ ਨਹੀਂ ਅਜੇ ਆਏ।
ਹਾਂਜੀ,
ਚਾਰ ਚਾਰ ਦਿਨ ਜਿਹੜੇ ਕੋਈ ਉਹ ਆ ਜਾਣਗੇ, ਇੰਨਾ ਇਹ ਥੋੜਾ ਆਪਾਂ।
ਅੱਛਾ ਉਹ ਨਹੀਂ ਆਏ, ਚੱਲ ਉਹ ਤਾਂ ਫਿਰ ਆ ਜਾਣਗੇ। ਹਾਂ ਚੱਲੀ ਜਾਂਦਾ ਰਹਿੰਦਾ ਐ ਤਾਂ।
ਹਾਂ।
ਹੋਰ ਗਰਮੀ ਹੋ ਗਈ ਇੱਕਦਮ ਹੀ ਹੈ ਨਾ।
ਹਾਂ।
ਹਾਂ, ਗਰਮੀ ਦੱਸੀ ਜਾਂਦੇ ਵੀ ਆਪਣੇ ਪੰਜਾਬ 'ਚ ਗਰਮੀ।
ਹੁਣ ਆਦੇ ਆ ਵੀ ਮੀਂਹ ਆਊਗਾ ਮੌਨਸੂਨ। ਹੋਰ ਤਕੜੀ ਸਿਹਤ ਮਾਤਾ?
ਹਾਂ, ਠੀਕ ਹੈ, ਠੀਕ।
ਚਲੋ ਭਾਈ, ਇਹ ਹੈ ਜੀ ਸਾਡੇ ਪਿੰਡ ਦੀਆਂ ਮਿਹਨਤੀ ਮਾਵਾਂ। ਅੱਛਾ ਇੱਕ ਗੱਲ ਹੋਰ ਹੈ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ, ਪੁਰਾਣਿਆਂ ਨੇ ਤਾਂ ਸਾਰਿਆਂ ਨੇ ਖਾ ਖਾਧਾ ਹੀ ਹੋਣਾ ਤੁੱਕੇ ਦਾ ਅਚਾਰ, ਅਸੀਂ ਵੀ ਖਾਧਾ। ਅੱਜ ਕੱਲ੍ਹ ਤਾਂ ਖੈਰ ਕੋਈ ਪਾਉਂਦਾ ਨਹੀਂ, ਇਹਦਾ ਵੀ ਅੱਡ ਹੀ ਨਜ਼ਾਰਾ ਹੁੰਦਾ ਸੀ। ਤੇ ਨਵਿਆਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੋਣਾ ਵੀ ਇਹ ਵੀ ਆਪਣੇ ਚੀਜ਼ਾਂ ਕੰਮ ਆਉਂਦੀਆਂ। ਤੁੱਕਿਆਂ ਦਾ ਅਚਾਰ। ਇੱਕ ਗੰਢੇ ਵਾਲਾ ਫਿਰਦਾ, ਗੰਢੇ ਹੀ ਗੰਢੇ ਆ ਜੀ, ਸ਼ੀਕਰ ਦੇ ਗੰਢੇ ਲੈ ਲਓ, ਆਖਣਗੇ ਸ਼ੀਕਰ ਦੇ। ਹੂੰ ਦੇਖੋ ਖਰੀਦੋ। ਆਹ ਦੇਖ ਲਓ, ਹਰੇਕ ਬੰਦਾ ਆਪਦੇ ਆਪਦੇ ਕਰਮਾਂ ਦੀ ਰੋਟੀ ਖਾਂਦਾ ਹੈ। ਇੱਕ ਗੰਢੇ ਵਾਲਾ ਉੱਥੇ, ਇੱਕ ਆਪਾਂ ਜਿਹੜੀ ਪਹਿਲਾਂ video ਬਣਾਈ ਉਹ ਵੀ ਆ ਗਿਆ। ਹਰੇਕ ਬੰਦੇ ਦੇ ਆਪਦੇ ਆਪਦੇ ਕਰਮ ਹੁੰਦੇ ਆ, ਤੇ ਮਿਲਣਾ ਉਨਾ ਹੀ ਜਿੰਨਾ ਕਰਮਾਂ 'ਚ ਪਰਮਾਤਮਾ ਨੇ ਲਿਖਿਆ ਹੋਇਆ। ਬੈਠੇ ਬਾਬੇ ਵਰਗੇ।
ਸੁੱਕੇ ਗੰਢੇ ਲੈ ਲਓ, ਗੰਢੇ ਲੈ ਲਓ ਸੁੱਕੇ। ਹੋਰ ਜੀ ਕੀ ਹਾਲ ਹੈ?
ਠੀਕ ਆ, ਤੂੰ ਤਾਂ ਪਾਈ ਨਹੀਂ ਫੋਟੋ।
ਕਾਹਦਾ ਹਿਸਾਬ ਲਾਈ ਜਾਂਦਾ? ਪਾਈਏ ਉਹ ਬਹੁਤ ਚਿਰ ਹੋ ਗਿਆ ਪਾਈ ਤੋਂ ਤਾਂ ਪੁਰਾਣੀ ਵੀ ਹੋ ਗਈ।
ਕਿੱਥੇ?
ਕਿਹਨੂੰ ਫੋਨ ਲਾਈ ਜਾਂਦਾ? ਹੈਂ, ਕਿਹਨੂੰ ਲਾਈ ਜਾਂਦਾ ਫੋਨ?
ਇਹ ਆ ਮਹਿੰਦਰ, ਮਹਿੰਦਰਾ ਨੇ ਜਿਹੜਾ ਇਹ ਫੀਟਰ ਵਾਲਾ, ਇਹ- ਇਹਦੀ ਵੀਡੀਓ ਦੇ।
ਅੱਛਾ,
ਇਹ ਕਮਾਈ ਬਹੁਤ ਕਰਦਾ, ਹਜ਼ਾਰ ਰੁਪਈਆ ਨਾ ਰੋਜ਼ ਛਾਪ ਦਿੰਦਾ ਇਹਦਾ ਫੀਟਰ ਦਾ, ਇੱਕ ਹਜ਼ਾਰ।
ਕਾਹਦੀ? ਕਾਹਦਾ? ਕਿਰਾਏ ਦਾ। ਫੀਟਰ ਚੱਲਦੇ ਅਗਲੇ ਦੇ ਕਿ ਨਹੀਂ?
ਫਿਰ ਕੋਈ ਇਹਨੂੰ ਸਾਈਡ ਦਾ ਨਹੀਂ, ਕੋਈ ਟਾਇਰ ਲੈ ਜੇ ਤਾਂ ਤਾਂ ਵੀ ਨਹੀਂ ਪਤਾ ਲੱਗਦਾ, ਆਂਦਾ ਕਿਹਦਾ ਟਾਇਰ ਲੈ ਗਿਆ, ਲਿਆ ਹੁੰਦਾ ਆਪ ਤੇ ਫੀਟਰ ਦਾ।
ਹਾਂ, ਅੱਛਾ ਅੱਛਾ, ਜਦੋਂ ਕੋਲ ਦੀ ਲੰਘੇ ਟਾਇਰ,
ਆਹੋ,
ਟਾਇਰ ਅੱਗੋਂ ਦੀ ਲੰਘ ਗਿਆ, ਕਿਹਦਾ ਟਾਇਰ ਹੈ?
ਆਦਾ ਆਪ ਕਿਹਦਾ ਟਾਇਰ ਭੱਜਿਆ,
ਸੱਚੀ ਗੱਲ ਹੈ ਕਿ ਝੂਠੀ ਹੈ ਬਈ ਉਹ?
ਯਾਰ ਦਸ ਰੁਪਏ ਮੈਂ ਤੇ
ਸੱਚੀ ਗੱਲ ਹੈ ਕਿ ਝੂਠੀ ਹੈ?
ਲਾਈ ਝੂਠ ਨਹੀਂ ਮਾਰਦੀ, ਮੈਨੂੰ ਯਕੀਨ ਆ ਤੇ
ਜਮਾਂ ਸੱਚੀ ਹੈ।
ਇਹਦਾ ਫੋਨ ਤੇ ਲੱਗਿਆ ਹੋਇਆ ਹੁਣ।
ਲਾ ਤੂੰ ਫੋਨ ਮੈਂ ਲਾਉਣਾ।
ਰਾਤ ਆਉਗੀ।
ਕਾਹਦੀ ਸ਼ਰਤ ਲੱਗੀ ਜਾਂਦੀ ਹੈ?
ਇਹ ਦਸ ਰੁਪਏ ਭਿੰਡੀ ਆ ਇਹਦਾ। ਮੈਂ ਕਿਹਾ ਯਾਰ ਫੋਨ ਲਾ ਬਈ।
ਹਾਂ
ਆਂਦਾ ਮੇਰੇ ਨਾਲ ਮੋਹਣੇ ਦੇ ਘਰੋਂ ਸੀ। ਮੈਂ ਕਿਹਾ ਤੂੰ ਫੋਨ ਲਾਉਣਾ, ਜੇ ਉਹਨੇ ਦਸ ਰੁਪਏ ਕਿਲੋ ਕਹਤਾ ਹਜ਼ਾਰ ਰੁਪਏ ਤੈਨੂੰ ਦੇਊਂਗਾ, ਤੇ ਜੇ ਉਹਨੇ ਤੇ ਉਹਨੇ ਕਹਤਾ ਵੱਧ ਸੀ ਫਿਰ ਤੂੰ ਮੈਨੂੰ ਹਜ਼ਾਰ ਦੇ।
ਹਾਂ ਹਾਂ, ਹਜ਼ਾਰ ਹਜ਼ਾਰ ਦੀ ਸ਼ਰਤ ਹੈ।
ਐਵੇਂ ਝੂਠ ਮਾਰਨ ਦਾ ਕੀ?
ਇਹ ਆਦਾ ਵੀ ਭਿੰਡੀ ਦਸ ਰੁਪਏ ਹੈ ਮੰਡੀ 'ਚ ਨਾ,
ਤੋਰੀ ਦਸ, ਟਿੰਡੇ ਵੀ ਦਸ, ਕੱਦੂ ਵੀ ਦਸ, ਟਮਾਟਰ ਵੀ ਦਸ,
ਤੋਰੀ ਦਸ, ਤੋਰੀ ਦਸ
ਤੋਰੀ ਦਸ ਰੁਪਏ,
ਤੋਰੀ ਵੀ ਦਸ।
ਉੱਪਰ
ਲਿਆ ਫਿਰ
ਸੱਠ ਰੁਪਈਏ ਤੋਂ ਘੱਟ, ਪੰਜਾਹਾਂ ਤੋਂ ਘੱਟ ਕੋਈ ਤੈਨੂੰ ਬੋਲ ਨਹੀਂ ਹੁੰਦਾ
ਹਾਂ, ਇੱਥੇ ਸੱਠ ਪੰਜਾਹ ਹੀ ਦਿੰਦੇ ਆ।
ਹੈ।
ਜੋ ਇਹ ਇਹ ਮੈਂ ਉਹਨੂੰ ਐਂ ਪੁੱਛਿਆ ਵੀ ਤੋਰੀ ਵੱਡੀ ਛੋਟੀ ਆ ਦੀ, ਜਮਾਂ ਪਤਲੀਆਂ ਤੋਰੀਆਂ।
ਐ ਮਿਲ ਜਾਂਦੀ ਹੈ, ਜਮਾ ਸੱਜਰੀ ਤੋੜ ਕੇ ਦੇਈ ਜਾਂਦੇ ਮੈਨੂੰ ਪਤਾ।
ਉਹ ਮੈਂ ਮੁਫਤ ਹੀ ਲਿਆ,
ਉਹ ਐ ਤਾਂ ਹੁਣ ਭਾਵੇਂ ਜੇ ਖੇਤ ਲੱਗੀ ਹੈ, ਘਰੇ ਲੱਗੀ ਹੈ ਤਾਂ ਮੁਫਤ ਹੀ ਆ ਜਾਂਦੀ ਹੈ, ਪਰ ਮੰਡੀ ਦਾ ਰੇਟ ਇੰਨਾ ਇਹ ਤਾਂ ਜਮੇ ਦਸ ਰੁਪਏ ਆਖੀ ਜਾਂਦਾ।
ਇਹ ਦਸ ਰੁਪਏ ਲਿਆ, ਮੈਂ ਮੁਫਤ ਲਿਆ।
ਤੂੰ ਲਾ ਕੇ ਸ਼ਰਤ ਫਿਰ ਯਾਰ, ਹਜ਼ਾਰ ਰੁਪਈਆ ਤਾਂ ਬਣ ਜੂ ਜਾਂ ਉੱਡ ਜੂ।
ਲਾ ਮੈਂ ਤਾਂ ਆਖੀ ਲਾਉਣਾ, ਫੋਨ ਲਾਉਣਾ ਤਾਂ ਮੋਹਣੇ ਦਾ ਨੰਬਰ ਹੈਗਾ ਮੇਰੇ ਕੋਲ।
ਹਾਂ ਦੱਸ
ਕਿਹਦਾ ਆਨਲਾਈਨ ਕੰਮ ਆ।
ਨਾ ਵੀ ਬੰਦਾ ਭੱਜ ਗਿਆ।
ਤੋਰੀ ਦੀ, ਕੱਦੂ ਦੀ, ਟਮਾਟਰ ਦੀ ਤੇ ਤੋਰੀਆਂ ਦੀ, ਟਿੰਡੇ ਦੀ, ਇਹਨਾਂ ਦੀ ਸ਼ਰਤ ਲਾਉਣਾ ਹੈ।
ਹਾਂ ਹਾਂ,
ਭਿੰਡੀ ਦੀ ਲਾ, ਭਿੰਡੀ ਦੀ
ਤੋਰੀ ਦੀ ਵੀ ਲਾ ਲਾ ਯਾਰ।
ਤੋਰੀ ਦੀ ਵੀ ਛੱਡ ਯਾਰ।
ਤੋਰੀ ਦਸ ਰੁਪਏ ਚੱਲਾ ਯਾਰ।
ਹਾਂ ਲਾ ਲਾ, ਤੋਰੀ ਦੀ ਵੀ ਲਾ ਲਾ।
ਆਹ ਲੈ ਸ਼ਰਤ ਚੱਲ ਹਜ਼ਾਰ ਰੁਪਏ ਉਹਦਾ ਵੀ ਚੱਲ ਆ ਗਿਆ, ਹਜ਼ਾਰ ਰੁਪਏ ਉਹਦਾ ਵੀ ਚੱਲ ਆ ਲੈ ਹਜ਼ਾਰ ਰੁਪਏ ਹੁਣੇ ਆ ਜਾ, ਉਹਦੀ ਵੀ ਹਜ਼ਾਰ ਰੁਪਏ ਦਾ।
ਹੁਣੇ ਮੋਹਣੀ ਨੂੰ ਪਾਈ ਹੁਣੇ। ਨਹੀਂ, ਮੈਂ ਮੋਹਣੀ ਨੂੰ ਹੁਣੇ ਪੁੱਛ ਦਿੰਦਾ। ਦੱਸ ਬਈ,
ਉਹਨੇ ਚਾਰ ਬੋਤਲਾਂ ਨਿਕਲੀ ਯਾਰ ਇਹਦੀਆਂ
ਉਹ ਆਖਾਂ ਤੋਂ ਬਈ ਹੋਰ ਹੋ ਜੂ ਕਿ ਜਵਾ ਜਵਾ ਰਗੜੇ ਜਾਓ ਤੁਸੀਂ।
ਕੌਣ ਜਮਾ ਨਹੀਂ ਲੱਗਦੇ? ਅਸੀਂ ਰਗੜੇ ਜਾਵਾਂ
ਤੂੰ ਸ਼ਰਤ ਲਾਇਆ, ਰਗੜੇ ਜਾਣਗੇ ਉਹ ਰਗੜੇ ਜਾਣਗੇ। ਲੈ ਵੀ ਪੂਰੀ ਸ਼ਰਤ ਸ਼ਰਤੀ ਕੰਮ ਹੋਣ ਲੱਗਿਆ।
ਭਰਾਵਾ। ਇਹਨਾਂ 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 ਦੀ ਜੀਭ ਲਾਉਣੀ, ਇਹਨਾਂ ਨੇ ਕੁਝ ਨਹੀਂ ਕਰਨਾ।
ਸਹੀ ਗੱਲ ਹੈ। ਜਾਂ ਤਾਂ ਲਾ ਸ਼ਰਤ। ਤੂੰ ਕਿੱਧਰ ਜਾ ਰਿਹਾ ਅੱਜ?
ਤੜਕੇ ਦਾ ਆਇਆ ਨਹੀਂ ਹਲੇ ਮੰਡੀ।
ਆ ਆਇਆ ਜਾਲੀਆਂ ਜੀ ਆਇਆ, ਜਾਲੀਆਂ ਚ ਆਇਆ ਜਾ
ਕਿਵੇਂ ਆ ਇਸ ਵੇਲੇ? ਵਾਪਸ ਕਦੋਂ ਆਏਗਾ? ਕੱਲ ਨੂੰ? ਹਾਂ ਕੱਲ ਨੂੰ ਆ ਜਾਓ, ਤਾਂ ਬੱਸ ਹੀ ਨਹੀਂ ਆਉਣੀ ਨਾ। ਹੋਰ ਮੈਂ ਕਿ ਡੇਟ ਤੇ ਆਉਣਾ ਕਿਤੇ ਮਿਲਣ ਮੁਲਣ ਕਿਸੇ ਨੂੰ,
ਇਹ ਆਇਆ ਜਾਲੀਆਂ ਚ, ਮੈਂ ਦੇਖਿਆ ਟੋਆ
ਡੇਲੀ ਮੰਡੀ
ਕੀ ਪਤਾ ਜਾਂਦਾ ਮੈਂ ਕੋਈ ਯਾਰ ਮਿਲੇਗਾ ਨੂੰ ਪਾਰਟੀ ਸ਼ਾਰਟੀ ਕਰਨ। ਅੱਛਾ ਅੱਜ ਮੈਂ ਵੀਡੀਓ ਬਣਾਈ ਸੀ ਤੁੱਕੇ ਵੇਖ ਕੇ, ਮੈਂ ਕਿਹਾ ਪਹਿਲਾਂ ਨਾ ਤੁੱਕਿਆਂ ਦਾ ਅਚਾਰ ਸਾਰੇ ਖਾਂਦੇ ਹੁੰਦੇ ਸੀ, ਹੁਣ ਵੇਖ ਲੈ ਤੁੱਕਿਆਂ ਦਾ ਅਚਾਰ ਨਾ ਕੋਈ ਪਾਉਂਦਾ ਨਾ ਖਾਂਦਾ ਹਨਾ।
ਅਸੀਂ ਪਾਇਆ ਸੀਗਾ,
ਪਾਉਣੇ ਤੁਸੀਂ? ਵਧੀਆ ਹੈ।
ਬਹੁਤ ਵਧੀਆ ਬਣਦਾ, ਮਗਰ ਪਾਣੀ ਹੋਰ ਹੀ ਲੱਗਦਾ ਮਿੱਠਾ ਯਾਰ, ਤੇ ਪਾਣੀ
ਮੈਂ ਤਾਂ ਆਪ ਖਾਧਾ, ਮੈਂ ਕਿਹਾ ਨਵਿਆਂ ਨੂੰ ਤਾਂ ਨਹੀਂ ਪਤਾ ਹੋਣਾ ਹੁਣ ਤੱਕ ਕੌਣ ਪਾਉਂਦਾ। ਹਾਂ
ਪਹਿਲਾਂ ਪੌਦੇ ਤੁੱਕੇ ਦਾ ਸੀ, ਪਹਿਲਾਂ ਕਿਹੜੇ ਲਿਆਉਂਦੇ, ਹੁਣ ਤੁੱਕੇ ਹਿੱਲੀ ਹੋ ਗਿਆ।
ਪਾਣੀ ਸਵਾਦ ਲੱਗਣ ਲੱਗ ਗਿਆ।
ਤੁੱਕੇ ਵਾਧੂ ਆਹ ਲੱਗੇ ਵੇ।
ਜਿੰਨੇ ਮਰਜ਼ੀ ਤੋੜ ਲਓ, ਤੁੱਕੇ ਤੁੱਕੇ।
ਆ ਛਿਪਕੇ ਨੇ ਤੇ ਇਹਨਾਂ ਨੇ ਪਾਇਆ ਸੀਗਾ।
ਹੋਰ ਬਾਬਾ ਜੀ, ਤਕੜੀ ਸਿਹਤ?
ਠੀਕ ਜੀ।
ਅਸੀਂ ਜਲਦੀ ਗਾਣਾ ਇੱਕ ਅੱਧਾ ਹੋਰ ਕਰਾਂਗੇ ਤੇ ਸਾਰਿਆਂ ਨੇ ਸਪੋਰਟ ਪਹਿਲਾਂ ਹੀ ਕਰਨੀ ਹੈ, ਠੀਕ ਆ ਬਾਬਾ ਜੀ?
ਜਦੋਂ ਮਰਜ਼ੀ ਕਰੋ।
ਹਾਂ, ਇੱਕ ਅੱਧਾ ਗਾਣਾ ਹੋਰ ਸਾਡਾ। ਚਲੋ ਜੀ, ਮਲੋਟ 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 ਮਲੋਟ। ਆ ਜ਼ਿੰਦਗੀ ਰਹਿ ਗਈ ਲਾਪੀ ਸਿਆ। ਜਦੋਂ ਵਿਆਹ ਹੋਣਾ ਸੀ ਜੰਗ ਲੱਗ ਗਈ ਕਣੀ। ਫਿਰ ਹਨੇਰੀ ਆ ਚੁੱਕੀ ਹੈ ਫੁੱਲ, ਬਹੁਤ ਤੇਜ਼ ਹਨੇਰਾ। ਸੁਣਦੀ ਆਵਾਜ਼? ਓਏ ਐਂ ਲੱਗਦਾ ਜਿਵੇਂ ਧੁੰਦ ਪਈ ਜਾਂਦੀ ਹੁੰਦੀ ਹੈ।